ਗੁਰਦਾਸਪੁਰ ਮੁਕੇਰੀਆਂ ਰੋਡ ਤੇ ਇੱਕ ਟਰਾਲੀ ਅਤੇ ਕਾਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਕਾਰਨ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਕਾਰ ਚਾਲਕ ਮਨੋਜ ਸਿੰਘ ਅਨੁਸਾਰ ਟਰਾਲੀ ਚਾਲਕ ਕਾਫੀ ਤੇਜ਼ ਰਫ਼ਤਾਰ ਸੀ ਅਤੇ ਬੱਸ ਨੂੰ ਓਵਰਟੇਕ ਕਰ ਰਿਹਾ ਸੀ। ਤੇਜ਼ ਰਫ਼ਤਾਰ ਹੋਣ ਕਾਰਨ ਉਸ ਕੋਲੋਂ ਬ੍ਰੇਕ ਨਹੀਂ ਵੱਜੀ ਅਤੇ ਟਰਾ- ਟਰਾਲੀ ਵਿੱਚ ਉਹਨਾਂ ਦੀ ਦੂਜੇ ਪਾਸੋਂ ਆ ਰਹੀ ਕਾਰ ਨਾਲ ਟਕਰਾ ਗਈ। ਹਾਲਾਂਕਿ ਦੁਰਘਟਨਾ ਵਿੱਚ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਕਾਰ ਪੂਰੀ ਤਰ੍ਹਾਂ ਨੁਕਸਾਨੀ ਗਈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਆਣ ਡਿਆ ਮਕਈਆਂ ਤੋਂ ਆਣ ਡਿਆ।
ਕੀ ਨਾਂ ਆਪਣਾ?
ਆਪਣੇ ਦਸੂਹਾ ਆਣ ਡਏ ਸੀ ਤੇ ਬੱਸ ਨੇ ਗਾੜੀ ਪੈਰ ਤੇ ਬ੍ਰੇਕ ਮਾਰਤੀ ਤੇ ਉਹ ਇਹਨੇ ਪਿੱਛੋਂ ਕਰਕੇ ਪੈਰ ਤੇ ਗਾੜੀ ਬ੍ਰੇਕ ਥ- ਥੰਮਤੀ। ਮੈਂ ਮਗਰ ਆਣ ਡਿਆ ਸੀ ਤੇ ਫਿਰ ਟਰੈਕਟਰ ਨੇ ਕਿੰਨਾ ਕੁ ਹੌਲੀ ਹੋਣਾ ਸੀ, ਤੇ ਹੌਲੀ ਕਰਦਾ ਕਰਦਾ ਵੀ ਤਾਂ ਵੀ ਮੈਂ ਬ- ਬੱਸ ਵਿੱਚ ਵੱਜ ਲੱਗਾ। ਮੈਂ ਮੈਂ ਕਿਹਾ ਥੱਲੇ ਉਤਾਰ ਦੇਣਾ। ਉਹ ਥੱਲੇ ਨੂੰ ਨਹੀਂ ਉ- ਉ- ਉਤਰਨ ਡਏ ਤੇ ਭਾਜੀ ਹੋਣੀ ਅੱਗੋਂ ਆ ਗਏ, ਇਹਨਾਂ ਨੇ ਲਿਆ ਕੇ ਛਾੜ ਤੇ ਵਿੱਚ ਲਾਤੀ।
ਕਹਿੰਦੇ ਓਵਰਟੇਕ ਕਰਨ ਦੇ ਤੇਜ਼ ਹੀ
ਉਹ ਉਹ- ਉਹ ਨਹੀਂ, ਉਹ ਤੇ- ਤੇਜ਼ ਨਹੀਂ ਸੀ, ਉਹ ਪਿੱਛੋਂ ਜੋ ਪੈਰ ਤੇ ਲਿਆ ਕੇ ਬ- ਬ੍ਰੇਕ ਮਾਰਤ ਬੰਦਾ ਤੇ ਉਹ ਕਿੰਨਾ ਕੁ ਚੀਜ਼ ਨੂੰ ਥੰਮ ਲੈਣਾ।
ਬ੍ਰੇਕ ਮਤਲਬ ਉਸੇ ਵੇਲੇ ਨਹੀਂ ਲੱਗੀ?
ਉਸੇ ਵੇਲੇ ਨਹੀਂ ਨਾ ਲੱਗਦੀ।
ਨਾਂ ਕੀ ਆਪਣਾ, ਕਿ- ਕਿੱਥੇ ਰਹਿੰਦੇ ਹੋ?
ਤੇ ਉਹ ਗਲੜੀ ਠਾਕਪੁਰ।
ਨਾਂ ਕੀ ਆਪਣਾ?
ਬਲਕਾਰ ਸਿੰਘ।
ਕਿੱਥੋਂ ਟਰਾਲੀ ਲਿਆ ਰਹੇ ਸੀ ਮੁਕੇਰੀਆ ਤੋਂ?
ਮਕਈਆਂ ਉਹ ਮਿਲ ਚੋਂ ਲਿਆ ਰਹੇ ਹਾਂ।
ਖਾਲੀ ਸੀ?
ਆ ਖਾਲੀ ਲਿਆਣ ਲਈ।
ਮਿਲ ਚੋਂ ਮਤਲਬ ਗੰਨਾ ਦੇ ਕੇ ਆਏ ਹੋ?
ਆ ਗੰਨਾ ਦੇ ਗਏ।
ਕਹਿੰਦੇ ਨਸ਼ਾ ਵੀ ਕੀਤਾ ਕੋਈ?
ਨਾ ਨਾ, ਨਸ਼ੇ ਤੇ ਵ- ਵ- ਕੁਛ ਭੁਲੇਖਾ, ਹਾਂ, ਨਸ਼ਾ ਤਾਂ ਮੈਂ ਕੁਛ ਵੀ ਨਹੀਂ ਖਾਂਦਾ, ਕਿੰਨੀ ਮਰਜ਼ੀ ਭਾਵੇਂ ਪੁੱਛ ਲਓ।
ਮਤਲਬ ਭੁਲੇਖਾ ਲੱਗ ਗਿਆ? ਠੀਕ ਹੈ।
ਮੈਂ ਪਿੰਡ ਜਾ ਕੇ ਜਿੰਨਾ ਮਰਜ਼ੀ ਪੁੱਛ ਲਓ, ਮੈਂ ਨਸ਼ਾ ਨਹੀਂ ਮੈਂ ਖਾਂਦਾ।
ਆ ਆਪਾਂ ਮੁਕੇਰੀਆਂ ਨੂੰ ਜਾ ਰਹੇ ਸੀ, ਇਹ ਮੁਕੇਰੀਆਂ ਵੱਲੋਂ ਆ ਰਿਹਾ ਸੀ, ਟਰੈਕਟਰ ਖਾਲੀ ਹੋ ਗਏ, ਬਹੁਤ ਤੇਜ਼ ਓਵਰਟੇਕਿੰਗ ਕਰ ਰਿਹਾ ਸੀ। ਬੱਸ ਵਾਲੇ ਨੇ ਸਲੋ ਕੀਤੀ, ਇਹ ਉਹਦੇ ਵਿੱਚੋਂ ਨਿਕਲ ਕੇ ਬਹੁਤ ਤੇਜ਼ ਇੱਧਰ ਨੂੰ ਆਇਆ ਤਾਂ ਸਲੋ ਸੀ, ਇਹ ਸਿੱਧੀ ਗੱਡੀ ਨਾਲ ਹੀ ਲੈ ਗਿਆ।
ਨੁਕਸਾਨ ਕੋਈ, ਕਿੰਨੇ ਜਾਣੇ ਸੀ ਗੱਡੀ?
ਅਸੀਂ ਦੋ ਜਣੇ ਸੀ।
ਨੁਕਸਾਨ ਕੋਈ ਹੋਇਆ?
ਨਹੀਂ, ਨੁਕਸਾਨ ਗੱਡੀ ਦਾ ਹੀ ਆ, ਬਾਕੀ ਥੋੜਾ ਬਹੁਤਾ ਸੱਟਾਂ ਤੇ ਲੱਗੀਆਂ ਆ।
ਸੱਟ ਨਹੀਂ ਲੱਗੀ?
ਨਹੀਂ, ਜ਼ਿਆਦਾ ਨਹੀਂ।
ਟਰਾਲੀ ਵਾਲੇ ਦਾ ਕੀ ਕਹਿੰਦਾ, ਕੀ ਹੋਇਆ, ਪੁੱਛਿਆ ਉਹਨੂੰ ਕੀ ਗੱਲ ਹੋਈ?
ਟਰਾਲੀ ਵਾਲਾ ਤੇ ਓਵਰਟੇਕਿੰਗ ਕਰਕੇ ਤੇ ਨਾਲ ਹੀ ਉਧਰ ਨੂੰ ਚਲਾ ਗਿਆ, ਉਹ ਸੁੰਨ ਹੋ ਗਿਆ, ਉਹ ਬੈਠਾ।
ਸੁੰਨ ਹੋ ਗਿਆ?
ਹਾਂ, ਸੋ ਦਾਰੂ ਹੈ ਫਟਾ, ਉਹ ਆ ਸਾਹਮਣੇ ਹੈ।
ਅਹ ਨਸ਼ਾ ਕੀਤਾ ਹੋਇਆ?
ਹਾਂਜੀ।
ਠੀਕ ਹੈ, ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਗੱਡੀ ਸਾਰੀ ਡੈਮੇਜ ਹੋ ਗਈ ਅੱਗੋਂ।
ਅੱਗੋਂ?
ਜੀ।
ਇਹ ਕਿੱਧਰੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਅਸੀਂ ਆ ਰਹੇ ਸੀ ਅ, ਆਪਾਂ ਅਮ, ਤਾਰਾਗੜ੍ਹ ਤੋਂ ਤੇ ਮੁਕੇਰੀਆਂ ਨੂੰ ਜਾ ਰਹੇ ਸੀ।
ਹਾਂ। ਕੀ ਕੰਮ?